ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 2 ਮੱਝਾਂ ਤੇ ਇੱਕ ਤੁਹਾਨੂੰ ਜਰਸੀ ਅਰਸ਼ਰ ਕ੍ਰੋਸ ਗਾਂ ਤੁਹਾਨੂੰ ਦਿਖਾਉਣੀ ਆ। ਤੇ ਬਾਕੀ ਇਹ ਆ ਵੀ ਇੱਕ ਸੂਈ ਆ ਤੇ ਦੋ ਗੱਭਣਾਂ ਵਾ। ਸੂਈ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ, ਕਿਰਪਾ ਜੀ, ਤੁਸੀਂ ਸੁਣਾਓ ਜੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ। ਤੇ ਨਾਮ ਦੱਸ ਦਿਓ ਫਿਰ।
ਨਾਮ ਪ੍ਰਿੰਸੀਪਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ ਫਿਰ।
ਫੋਨ ਨੰਬਰ 9501296185।
ਠੀਕ ਆ।
ਹਾਂਜੀ।
ਤੇ ਮੀਂਹ ਪੈਣ ਦੇ ਫਿਰ ਪੂਰੇ ਫੁੱਲ ਹੀ?
ਮੀਂਹ ਪੂਰੀਆਂ ਬਾਰਿਸ਼ਾਂ ਚੱਲਣ ਦੀਆਂ।
ਠੀਕ ਆ।
ਹਾਂਜੀ ਹਾਂਜੀ।
ਚਾਹੀਏ ਮੌਸਮ ਠੰਡਾ ਹੋ ਗਿਆ ਵਾ।
ਹਾਂਜੀ ਹਾਂਜੀ, ਚੰਗਾ ਮੀਂਹ ਪੈਣ ਤੇ ਮੌਸਮ ਠੰਡੇ ਹੋਣ।
ਠੀਕ ਹੈ। ਇੱਧਰਲੇ ਏਰੀਏ 'ਚ ਕੁਛ ਵੈਸੇ ਵੀ ਮੀਂਹ ਜ਼ਿਆਦਾ ਪੈਂਦਾ ਵਾ, ਦਰਿਆ ਬਿਲਕੁਲ ਫਿਰ ਨਾਲ ਹੋਣ ਕਰਕੇ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਾਰਡਰ ਏਰੀਆ ਆ ਜਾਂਦਾ।
ਹਾਂਜੀ ਹਾਂਜੀ। ਤੇ ਚਲੋ ਫੋਨ ਨੰਬਰ ਹੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ 9501296185।
ਅੱਜ ਤਿੰਨ ਫਿਰ?
ਹਾਂਜੀ ਹਾਂਜੀ, ਤਿੰਨ ਵੀਰ ਜੀ।
ਚਲੋ ਪਹਿਲਾਂ ਸੂਈ ਵਿਖਾ ਦਈਏ।
ਹਾਂਜੀ, ਸੂਈ ਵਿਖਾ ਦਈਏ ਵੀਰ ਜੀ। ਲੇਵਾ ਵੇਖੋ ਵੀਰ ਜੀ।
ਠੀਕ ਆ।
ਹਾਂਜੀ।
ਤੇ ਉਹ ਬੱਚਾ ਮਗਰ ਕੱਟਾ ਜੇ?
ਕੱਟਾ ਜੇ ਵੀਰ ਜੀ ਮਗਰ।
ਆਪਣੀ ਸਮਝਣਾ ਕੋਈ ਲਾ ਲੇ ਕਿੰਨੇ ਕੁ ਚਿਰ ਦਾ ਵਾ, ਤੁਹਾਡੇ ਸਾਹਮਣੇ ਹੀ ਆ।
ਆਹ ਵੇਖੋ ਵੀਰ ਜੀ, ਬਾਕੀ ਗਾੜੀ ਗੁੜੀ ਵਿਖਾਓ ਮਾੜੀ ਜੀ।
ਹਾਂ, ਦੇਖ ਸਕਦੇ ਜੀ।
ਨਾੜ ਵੇਖੋ ਲੱਗੀ ਕਿ ਨਹੀਂ ਸਮਰਸੀਬਲ ਵਾਲੀ ਪੈਪ।
ਠੀਕ ਆ।
ਹਾਂਜੀ ਹਾਂਜੀ।
ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵੀਰ ਜੀ, ਇਹ ਮੈਂ ਸੱਜਣ ਵੀਰ ਹੁਣਾਂ ਲੈਂਦੀ ਸੀ 1,45,000 ਦੀ ਲੈ ਕੇ ਆਏ ਉਦੋਂ।
ਅੱਛਾ।
ਤੇ ਉਦੋਂ ਤਾਜੀ ਸੀ। ਹੁਣ ਵੀਰ ਜੀ ਇਹਨੂੰ 1.75 ਮਹੀਨੇ ਗੱਭਣ ਨੂੰ ਵੀ ਹੋ ਗਏ ਜੀ।
ਅੱਛਾ।
ਤੇ ਕਿਸੇ ਦੀ ਕਿਸਮਤ ਨੂੰ ਜਾ ਕੇ ਨਿਕਲ ਆਵੇ, ਨਾ ਨਿਕਲੇ ਆਪਾਂ ਖਾਲੀ ਕਰਕੇ ਦਾਂਗੇ।
ਅਜੇ ਚੈੱਕ ਪਾਸ ਨਹੀਂ ਆ।
ਹਜੇ ਚੈੱਕ ਹੀ ਨਹੀਂ ਹੋਣੀ ਵੀਰ ਜੀ, ਆਪਾਂ ਮੰਨ ਲਓ ਚੈੱਕ ਕਰਾ ਦੀ ਅਗਲੇ ਦੇ ਕੰਮੋਂ ਵੀ ਗਵਾਈਏ ਤੇ ਆਪਣੇ ਵੀ ਗਵਾਈਏ। ਹਾਂਜੀ, ਇਹ ਵੀ ਕਿਸੇ ਦੀ ਕਿਸਮਤ ਨੂੰ ਨਿਕਲ ਆਊਗੀ ਤੇ ਚਲੋ ਚੰਗਾ।
ਹਾਂਜੀ ਹਾਂਜੀ।
ਬਾਕੀ ਵੱਡੀ ਮੱਝ ਆ।
ਤੇ ਹੁਣ ਦੁੱਧ?
ਹੁਣ ਦੁੱਧ ਪੱਕਾ ਜਿਹੜਾ 9 ਕਿਲੋ ਹੋਊਗਾ, 8 ਕਿਲੋ ਵੀਰ ਜੀ ਕੰਡੇ ਤੇ ਚਾੜ ਕੇ ਦਾਂਗੇ।
ਅੱਛਾ।
ਹਾਂਜੀ ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ।
ਸੱਜਰਾ ਮਈਆਂ ਜਿੰਨਾ ਤੇ ਹੁਣ ਵੀਰ ਜੀ ਦੁੱਧ ਦਈ ਕੇ ਕੱਢੋ ਜੀ।
ਆਹ ਦੇਖ ਸਕਦੇ ਥੱਲੇ ਹਵਾਨਾ ਇਹਦਾ।
ਹਵਾਨਾ ਵੀਰ ਜੀ ਸੱਜਰਾ ਮਈਆਂ ਆ ਗਿਆ, ਵੇਖ ਲਓ। ਤੁਹਾਨੂੰ ਪਤਾ ਜਦੋਂ ਸੱਜਰ ਸੂਈ ਹੋਊਗੀ ਕਿੰਨਾ ਲੇਵਾ ਬਣਾਉਂਦੀ ਹੋਊਗੀ। ਬਾਕੀ ਛੋਟੇ ਸਿੰਗ ਦੀ ਹੈ ਵੀਰ ਜੀ। ਬਾਕੀ ਵੱਡੀ ਝੋਟੀ ਕਈਆਂ ਵੀਰਾਂ ਭਰਾਵਾਂ ਦਾ ਸ਼ੌਂਕ ਹੁੰਦਾ ਵੀ ਚਲੋ ਥੋੜੇ ਪੈਸਿਆਂ 'ਚ ਚੰਗੇ ਰਿਕਾਰਡ ਵਾਲੀ ਝੋਟੀ ਮਿਲ ਜੇ।
8-9 ਕਿਲੋ ਦੁੱਧ ਜਿਹੜਾ ਹੁਣ ਕਹਿੰਦੇ ਵੀ ਹੈਗਾ ਇਹਦੇ ਕੋਲ।
ਰਮਾਨ ਨਾਲ ਵੀਰ ਜੀ ਆ ਵੇਖੋ, ਬਾਕੀ ਆ ਲੇਵਾ ਵੇਖੋ, ਵਿਖਾਓ ਮਾੜਾ ਜਿਹਾ, ਇਧਰੋਂ ਮਾਰਿਓ, ਐ ਬਾਹਰ ਤੱਕ ਆਉਂਦਿਆ ਲੇਵਾ।
ਆ ਪਿੱਛੇ ਵੀ ਦੇਖ ਸਕਦੇ। ਠੀਕ ਹੈ।
ਗਾੜੀ ਵੀ ਚੰਗੀ ਆ ਵੇਖੋ ਵੀਰ ਜੀ, ਉਹਨਾਂ ਗਾਂ ਨੂੰ ਲੇਵਾ ਉਹਨਾਂ ਪਛਾਣ ਨੂੰ।
ਤੇ ਮੁੱਲ ਫਿਰ ਇਹਦਾ
ਮੁੱਲ ਜਾਇਜ਼ ਹੀ ਕਰਦੀ ਹੈ ਵੀਰ ਜੀ, ਤੁਹਾਨੂੰ ਪਤਾ ਹੀ ਆ 75 ਦੀ।
ਕਿੰਨਾ ਕੁ? ਮਿਲਦੀ ਕੱਟੇ ਤੇ ਹੀ ਆ ਤਰ੍ਹਾਂ?
ਕੱਟੇ ਦੇ ਵੀਰ ਜੀ ਦੋਵੇਂ ਟਾਈਮ ਕੋ ਕੱਟੇ ਦੇ ਮੇਰੇ ਕੋਲ ਚੋ ਕੇ ਖੜੇ।
ਠੀਕ ਹੈ।
ਇਹ ਨਹੀਂ ਵੀ ਮੰਨ ਲਓ ਸਵੇਰੇ 8 ਵਜੇ ਚੋਈ ਆ ਤੇ 1 ਵਜੇ ਬੱਚਾ ਛੱਡਾਂਗੇ ਨਹੀਂ ਮਿਲੂਗੀ।
ਅੱਛਾ,
ਉਸੇ ਵੇਲੇ ਜਿੰਨੀ ਵਾਰ ਬੱਚਾ ਛੱਡੂਗੀ ਉਨੀ ਵਾਰ ਹੀ ਮੱਝ ਮਿਲ ਪੂਗੀ। ਮੂੰਹ ਹੀ ਮਾੜਾ ਜਿਹਾ ਲਵਾਉਣਾ ਬੱਚੇ ਨੂੰ।
ਕਿੰਨੇ ਦੀ ਦੇਣੀ ਫਿਰ ਇਹ?
ਤੁਸੀਂ ਦੱਸਣਾ।
ਆਪ ਹੀ ਕਰ ਦੋ,
70 ਦੀ ਦੇ ਦਈਏ?
ਕਰ ਦਈਏ ਮਾਨਤਾ ਨੂੰ।
ਹਾਂ ਨਾ, 67,000 ਦੀ ਦੇ ਦਾਂਗੇ ਵੀਰ ਜੀ।
ਅੱਛਾ, 67,000 ਦੀ।
67 ਦੀ ਹਜ਼ਾਰ ਮਾਨ 66 ਦੀ ਪੂਰੇ ਦੀ ਦੇਣੀ ਆ।
ਚਲੋ ਮੌਕੇ ਤੇ ਹੋ ਜਾਊਗਾ ਹੋਰ।
100 ਰੁਪਏ ਛੋਟ ਹੀ ਹੋਣੀ ਵੀਰ ਜੀ।
ਠੀਕ ਆ।
ਬਾਕੀ ਵੱਡੀ ਮਹੀਂ ਵੀਰ ਜੀ 5000 ਦਾ ਕੱਟਾ ਰੱਖ ਲਾਂਗੇ ਜੇ ਕਿਸੇ ਨੇ ਕੱਟਾ, ਪਰ ਮਿਲਦੀ ਕੱਟੇ ਤੇ ਜੀ।
ਠੀਕ ਆ। ਮਿਲਦੀ ਕੱਟੇ ਤੇ ਹੀ ਆ ਕੇ।
ਜੇ ਕੋਈ ਪਹਾੜੇ ਤੇ ਜਾ ਕੇ ਲਾ ਲੂਗਾ ਤੇ 5000 ਦਾ ਕੱਟਾ।
ਠੀਕ ਆ, ਮਤਲਬ 60 ਦੇ ਲਾਗੇ ਮੱਝ ਰਹਿ ਜਾਣੀ ਆ ਕਿ।
ਹਾਂਜੀ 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 ਹਾਂਜੀ।
ਤੇ ਹੁਣ ਇੱਕ ਆਹ ਝੋਟੀ ਬਿਲਕੁਲ ਛੋਟੇ ਸਿੰਗ ਦੀ।
ਹਾਂ ਵੇਖਣ ਨਿੱਕੀ ਨਿੱਕੀ ਸਿੰਗੀ ਲੱਗੀ ਜੇ।
ਠੀਕ ਆ।
ਇਹ ਚ ਕੋਕਾ ਵੇਖ ਲਓ ਕੀ ਪੈਣਾ, ਉਂਗਲ ਨਹੀਂ ਲੰਘਦੀ ਤੇ।
ਠੀਕ ਆ।
ਹਾਂਜੀ ਹਾਂਜੀ, ਵੇਖੋ ਫੇਸ ਦੀ ਬਿਊਟੀ ਹੈ।
ਗੱਭਣ ਆ ਜੇ?
ਇਹ ਵੀਰ ਜੀ ਚੀਜ਼ ਸ਼ਹਿਦ ਆਉਂਦਿਆ ਜੇ ਖੱਟਾ।
ਅੱਛਾ।
ਆਹ ਵੇਖ ਲਓ ਪੂਰਾ ਪੂਰਾ ਵੀਰ ਜੀ 1 ਮਹੀਨਾ ਖੜਦੀ ਜੇ ਪੂਰਾ।
ਅੱਛਾ, ਮਹੀਨਾ ਲੈ ਜਾਊਗੀ।
ਅਸੀਂ ਐਵੇਂ ਆਖਦੀ 20 ਦਿਨ ਖੜਦੀ, ਪੂਰਾ 1 ਮਹੀਨਾ ਖੜਦੀ ਡਾਕਟਰ ਦੇ ਕਹਿਣ ਦੇ ਮੁਤਾਬਕ।
ਅੱਛਾ।
ਡਾਕਟਰ ਕੋਲ ਚੈੱਕ ਪਾਸ ਕਰਾਈ ਆ, ਪੂਰੇ 8.5 ਮਹੀਨਿਆਂ ਦੀ ਉਹਨਾਂ ਨੂੰ ਕਰਕੇ ਦਿੱਤੀ ਆ।
ਹਾਂਜੀ।
ਹਾਂਜੀ, ਤੇ ਡਾਕਟਰ ਨੇ 9ਵਾਂ ਦੀ ਦੱਸਿਆ ਆ।
ਅੱਛਾ,
ਹਾਂਜੀ, ਤੇ ਕੋਈ 5-4 ਦਿਨ ਉੱਤੇ ਲੈ ਜੇ, ਕੋਈ ਮਹੀਨੇ ਤੋਂ ਵੱਧ, ਸਵਾ ਮਹੀਨੇ ਦੇ ਲਗਭਗ ਖੜੂਗੀ।
ਮਹੀਨਾ ਸਵਾ ਮਹੀਨਾ ਗਿਣ ਕੇ ਲੈ ਜਾਏ।
ਹਾਂਜੀ, ਦੁੱਧ ਵੀਰ ਜੀ ਇਹ ਕੱਢੀ ਜਾਊਗੀ ਰਮਾਨ ਦੇ ਨਾਲ ਦੁੱਧ ਉਹ 14 ਕਿਲੋ ਪਹਿਲੇ ਸੂਏ ਇਹਨਾਂ ਚ ਹੋਇਆ ਆ।
ਤੇ ਦੁੱਧ ਕਿੰਨਾ ਕੱਢੀ ਜਾਊਗੀ?
ਤੇ ਬਾਕੀ ਜਾਤ ਬਰੀਡ ਵਾਲੀ, ਨਿੱਕੇ ਨਿੱਕਾ ਸਿੰਗ ਲੱਗਾ ਕੱਟੀ ਨੂੰ, ਬਰੀਡ ਵਾਲੀ ਕੱਟੀ ਆ।
ਅੱਛਾ, ਤੋਰੋ ਹਾਂ ਫਿਰ ਇੱਕ।
ਬਾਕੀ ਇਹ ਨਹੀਂ ਥਣਾ ਜੀ ਦੀ ਦੁੱਧ ਸ਼ਹਿਦ ਆਊਗਾ ਖੱਟਾ ਥਣਾ 'ਚ, ਬਿਲਕੁਲ ਤਿਆਰ ਆ ਝੋਟੀ। ਮਹੀਨੇ ਮਹੀਨੇ ਸਵਾ ਮਹੀਨੇ ਦੀ ਕਿਹੜੀ ਗੱਲ ਹੁੰਦੀ ਆ। ਬਾਕੀ ਪਿੱਠ ਪੁੜੇ ਵਾਲੀ ਸਿੰਗਲ ਹੱਡੀ ਦੀ ਆ ਬੜੀ। ਮੰਨ ਲਓ ਵੀਰ ਜੀ ਨਿਗਾਹ ਜਿਹਾ ਜੇ ਬੱਚਾ ਪਾਲਣ ਲੱਗੀ ਆ ਤੇ ਕਿੱਦਣ ਤਿਆਰ ਹੋਣਾ ਤੇ ਕਿੱਦਣ ਉਹਨੇ ਗੱਭਣ ਹੋਣਾ ਤੇ ਕਿੱਦਣ ਸੂਣਾ ਆ, ਕਿੰਨਾ ਖਰਚਾ ਆ ਜਾਂਦਾ, ਤੁਸੀਂ ਵੀ ਸਿਆਣੇ ਜੀ। ਬਾਕੀ ਆ ਪਲੀ ਪੋਸੀ ਝੋਟੀ ਆ, ਗੱਭਣ ਆ, 1 ਮਹੀਨੇ ਦੀ ਕਿਹੜੀ ਗੱਲ ਹੁੰਦੀ।
ਤੇ ਬਾਕੀ ਬਿਲਕੁਲ ਛੋਟੇ ਸਿੰਗ ਦੀ ਝੋਟੀ ਆ ਤੇ ਸੋਹਣੀ ਝੋਟੀ ਆ, ਤਰ੍ਹਾਂ ਫੱਬਦੀ ਆ। ਬਾਕੀ ਤੁਸੀਂ ਆਪਣੀ ਸਮਝ ਕਰਨੀ ਆ।
ਵਜਨ ਲੋਡ ਵਾਲੀ ਹੈ ਵੀਰ ਜੀ, ਇਹ ਨਹੀਂ ਵੀ ਲਿੱਸੀ ਆ, ਵਜਨ ਲੋਡ ਬੜਾ ਐ ਵੀਰ ਜੀ। ਚਾਰੇ ਥਣਾਂ ਚੋਂ ਸ਼ਹਿਦ ਇੱਕੋ ਜਿੱਕਾ ਆਊਗਾ।
ਥਾਂ ਥੁਣ ਕਾਫੀ ਆ, ਨਾੜ ਨੂੜ ਕਿੰਜ ਲੱਗੀ ਮੈਂ ਨੂੰ, ਦੁੱਧ ਵਾਲੀਆਂ ਨਿਸ਼ਾਨੀਆਂ ਪੂਰੀਆਂ।
ਆਹ ਦੇਖੋ, ਬਾਕੀ ਥਾਣ ਇੱਕੋ ਜਿਹੇ ਸਾਈਜ਼ ਦੇ, ਇੱਕੋ ਜਿਹੇ ਗੈਪ ਤੇ ਆ।
ਹਾਂਜੀ, ਇਹਦੇ ਵੀਰ ਜੀ ਬਾਨਾ ਬਾਂਦੀ ਬਹੁਤ ਜ਼ਿਆਦੀ ਹੈ ਤੇ ਕਿਸੇ ਵੀਰ ਨੇ ਮਜਬੂਰੀ ਨਾਲ ਵੇਚੀ ਝੋਟੀ ਨੇ ਤੇ ਕਿਹੜਾ ਵੇਚਦਾ।
ਤੇ ਮੁੱਲ ਫਿਰ ਇਹਦਾ
ਬਾਕੀ ਹੋਰ 15 ਦਿਨਾਂ ਨੂੰ ਇਹਨੇ ਲਾਏ ਪੈ ਜਾਣਾ ਤੇ ਵਿਕਰੀ ਚ ਆ ਜਾਣਾ ਝੋਟੀ।
ਕਿੰਨੇ ਦੀ ਦੇ ਦਈਏ?
ਜਾਇਜ਼ ਹੀ ਦੇ ਦਈਏ ਵੀਰ ਜੀ।
ਕਿੰਨੇ ਦੀ?
ਤਿਆਰ ਹੋ ਕੇ ਤੇ ਵੀਰ ਜੀ ਆ ਗਈ 1.25 ਲੱਖ ਦੀ ਝੋਟੀ, ਪਰ ਹੁਣ ਹਾਂ ਨਾ ਹੀ ਜਿਹੜੀ ਦੇਣੀ ਆ ਨਾ, 100 ਛੋਟੂ 65,000 ਦੀ ਕੱਟੀ ਦੇ ਦਾਂਗੇ, 65,000 ਦੀ ਦੇ ਦਾਂਗੇ।
ਹਾਂਜੀ ਹਾਂਜੀ। ਅੱਛਾ, ਵੀ 65,000 ਦੀ ਦੇ। ਠੀਕ ਆ, ਬਾਕੀ ਮੌਕੇ ਤੇ ਹੋ ਜਾਊਗਾ ਮਾਨਤਾਨ
ਹਾਂਜੀ ਹਾਂਜੀ, ਮੰਨ ਲਓ ਵੀਰ ਜੀ ਕੋਈ ਜੋੜਾ ਲੈ ਜਾਊਗਾ, ਮਾਨਤਾਨ ਖੁੱਲਾ ਕਰ ਦਾਂਗੇ, ਕਿਉਂਕਿ ਦੂਰ ਨੇੜੇ ਜਾਣਾ ਮਾਲ।
ਖੁੱਲਾ।
ਹੁਣ ਉਦੋਂ ਝੋਟੀਆਂ ਵੀਰ ਜੀ ਮੁਕਤਸਰ ਸਾਹਿਬ ਗਈਆਂ ਤੇ 5-6 ਹਜ਼ਾਰ ਕਿਰਾਇਆ ਪੈ ਗਿਆ, ਤੁਹਾਨੂੰ ਪਤਾ।
ਠੀਕ ਆ। ਠੀਕ ਆ। ਠੀਕ ਆ।
ਹੁਣ ਮੰਨ ਲਓ ਜੋੜਾ ਹੀ ਵੇਖੋ, ਉਹ ਮੰਨ ਲਓ ਗੱਭਣ ਨਿਕਲ ਆਈ ਤੇ ਉਹ ਡਾਂਗ ਨੂੰ ਸੋਨਾ ਲੱਗਣ ਵਾਲੀ ਗੱਲ ਆ।
ਹਾਂਜੀ।
ਤੇ ਇਹ ਸੱਜਰ ਸੂਣੀ ਆ, ਜਿੱਥੇ ਮਰਜੀ 4 ਮਹੀਨੇ ਚੋਗੇ ਫੇਰ ਚੜ੍ਹਦੇ ਸਿਆਲ ਜਿੰਨੇ ਦੀ ਮਰਜੀ ਵੇਚ ਦੇ, ਕੋਈ ਉੱਚਾ ਬੱਚਾ ਕਰਕੇ।
ਠੀਕ ਆ। ਠੀਕ ਹੈ ਜੀ।
ਹਾਂਜੀ, ਮੰਨ ਲਓ ਅੱਜ ਕੱਟੀ ਮੰਨ ਲਓ 50-60 ਹਜ਼ਾਰ ਤੋਂ ਘੱਟ ਦੇ ਵਿੱਚ ਹੀ ਕੱਟੀ ਨਹੀਂ ਆਉਂਦੀ ਅੰਮ੍ਰਿਤਸਰ, ਤੇ ਮੰਨ ਲਓ ਕੱਟੀ ਵੀ ਪਾਲਦੇ ਆ ਤੇ ਗਾਂ ਉਹਨੇ ਬਾਨਾ ਵੀ ਆ, 9-10 ਮਹੀਨੇ ਸਾਂਭਣੀ ਵੀ ਪੈਣੀ ਆ।
ਹਾਂਜੀ ਹਾਂਜੀ। ਚਲੋ ਹੁਣ ਆਹ ਵੈੜ ਕਾਫੀ ਖੂਬਸੂਰਤ ਜੀ ਲੱਭ ਕੇ ਲਿਆਂਦੀ ਜੀ।
ਜਰਸੀ ਵੀਰ ਜੀ,
ਕਿੰਨੇ ਕੁ ਦੁੱਧ ਵਾਲੀ ਜੀ?
ਇਹ ਹੈ ਸ਼ੇਅਰ ਕ੍ਰੋਸ ਜੇ ਵੀਰ ਜੀ, ਜਰਸੀ ਦੇ ਨਾਲ।
ਹਾਂਜੀ।
ਇਹ ਦੁੱਧ 15 ਕਿਲੋ ਪਹਿਲਾਂ ਨੇ ਪਾਇਆ ਵੀਰ ਜੀ, ਤੇ ਠੰਡੀ।
ਅੱਛਾ,
ਆਹ ਵੇਖੋ ਵੀਰ ਜੀ, ਥੋੜੀ ਡਰਦੀ ਆ। ਆਹ ਵੇਖੋ, ਥਣ ਥੁਣ ਬਹੁਤ ਸੋਹਣਾ। ਤੇ ਆਹ ਵੇਖੋ ਵੀਰ ਜੀ, ਇਹ ਢਿੱਲਾਂ, ਤੁਹਾਨੂੰ ਪਤਾ ਜਰਸੀਆਂ ਗਾਵਾਂ ਬਣਦੀਆਂ ਬਹੁਤ ਜ਼ਿਆਦੀਆਂ ਹੋਵੇ। ਆਹ ਵੇਖੋ ਜੀ ਵੀਰ ਜੀ, ਕੱਚੀ ਹਫਤਾ ਪੂਰਾ ਖੜਦੀ ਹੈ। ਆਹ ਵੇਖੋ, ਆ ਮਾੜਾ ਲਾਗੇ ਤੋਂ ਲੇਵਾ ਵਿਖਾ ਦਿਓ ਜੀ।
ਚਲੋ ਫਿਰ ਤੋਰ ਦਿਓ ਇੱਕ ਵਾਰੀ।
ਆਹ ਵੇਖੋ, ਪੂਰੀ ਲਾਏ ਪਈ ਆ। ਆਹ ਵੇਖੋ,
ਠੀਕ ਹੈ। ਹੈ ਬੜੀ ਸ਼ਾਂਤ ਜੀ ਆ, ਸੋਹਣੀ ਆ ਜਿਹੜੀ ਫੱਬਦੀ ਆ।
ਵੇਖੋ ਬਿਊਟੀ ਕਿੰਨੀ ਹੈ, ਵੇਖੋ ਮੂੰਹ ਫੇਸ ਵੇਖੋ ਇਹਦਾ,
ਚਲੋ।
ਇਹ ਮੈਂ ਨਾ ਜਿਹੜੇ ਵੀਰ ਭਰਾ ਨੇ ਇੱਕ ਘਰ ਰੱਖਣੀ ਆ ਨਾ ਸ਼ੌਂਕ ਦੇ ਨਾਲ,
ਸੋਹਣ ਪੁਣਾ ਬਹੁਤ ਜ਼ਿਆਦਾ।
ਹਾਂਜੀ।
ਓਨੀ ਵੱਛੀ ਉੱਤੋਂ ਹੋ ਗਈ ਤੇ ਓਨੀ ਥੱਲੇ ਬਣੂਗੀ ਜਦੋਂ ਆਪਣੇ ਆਪ ਦੇ ਆਊਗੀ ਵੀਰ ਜੀ।
ਵੇਖੋ ਫੇਸ ਦੀ ਬਿਊਟੀ ਵੇਖੋ। ਇਹ ਨਹੀਂ ਰੰਗ ਵੇਖ ਕੇ ਜਰਸੀ ਆਖਤਾ, ਫੇਸ ਵੇਖੋ। ਤੁਹਾਨੂੰ ਪਤਾ ਪੱਠੇ ਪੁੱਠੇ ਆ ਪਿੱਛੇ ਜੇ ਘਟ ਰਹੇ, ਹੁਣ ਤੁਹਾਨੂੰ ਪਤਾ ਪੱਠੇ ਪੁੱਠੇ ਵੀਰ ਭਰਾਵਾਂ ਦੇ ਜੱਬ ਵਾਹ ਹੋ ਗਏ ਹੁਣ ਡੰਗਰ, ਤੁਹਾਨੂੰ ਪਤਾ ਮੌਸਮ ਦਾ ਵੀ ਫਰਕ ਪੈ ਗਿਆ।
ਹੁਣ ਪੱਠੇ ਵੀ ਹੋ ਗਏ ਤੇ ਮੌਸਮ ਦਾ ਫਰਕ ਪੈ ਗਿਆ ਅੱਗੇ, ਜਿਹੜਾ ਜ਼ਿਆਦਾ ਗਰਮੀ ਦੇ ਦਿਨ ਸੀ।
ਕੋਈ ਨਹੀਂ, ਗਲੀ 'ਚ ਬਹਿ ਜਾਓ, ਗੱਬਣ ਥੱਲੇ ਗਲੀ 'ਚ ਬਹਿ ਜਾਓ ਭਾਵੇਂ।
ਠੀਕ ਆ, ਚਲੋ ਲੈ ਜਾ ਫਿਰ।
ਆਹ ਵੇਖੋ ਵੀਰ ਜੀ, ਹਾਂਜੀ, ਠੰਡੀ। ਭੈਣਾਂ ਨੇ ਚੋਣੀ ਹੁੰਦੀ, ਤੁਹਾਨੂੰ ਪਤਾ ਠੰਡਾ ਡੰਗਰ ਮੰਗਦੇ ਆ। ਗੱਲ
ਕਿੰਨਾ ਫਿਰ ਇਹਦਾ ਮੁੱਲ?
ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰ ਦਈਏ, ਜਿੰਨਾ ਦੇ ਵਿੱਚ ਸੋਹਣ ਪੁਣਾ ਬਰੀਡ ਆ, ਇਹ ਵੀ ਹਫਤਾ ਸਾਂਭ ਲਈਏ ਤੇ ਵੱਛੀ ਵਿਕਦੀ ਆ 50,000 ਦੀ ਬਰੀਡ ਦੇ ਸਿਰ ਤੇ।
ਕਿੰਨਾ ਕੁ? ਹਾਂਜੀ ਹਾਂਜੀ।
ਹੁਣ ਵੀਰ ਜੀ 45,000 ਦੀ ਦੇ ਦਈਏ,
ਕਰ ਦਈਏ ਹਜ਼ਾਰ ਖੰਡ ਛੋਟ ਹੋਰ।
ਹਜ਼ਾਰ ਖੰਡ ਨਾ ਕਰੀਏ,
ਅੱਛਾ
ਪੂਰਾ 5 ਡਾ ਦਈਏ, 40 ਦੇ ਦਈਏ।
ਅੱਛਾ, 40,000 ਦੀ ਦੇ ਦੋਗੇ।
ਹਾਂਜੀ,
ਚਲੋ ਬਾਕੀ ਮੌਕੇ ਤੇ ਹੋਰ ਕਰ ਦੇ।
ਨਹੀਂ ਨਹੀਂ ਯਾਰ, ਛੱਡ ਦਿਓ ਯਾਰ।
ਪੂਰੇ ਵੀਰ ਜੀ 2000 ਹੋਰ ਛੱਡ ਦਾਂਗੇ, 38 ਦੀ ਦੇ ਦਾਂਗੇ, 38 ਦੀ ਦੇ ਦਾਂਗੇ।
ਅੱਛਾ, 38,000 ਦੀ।
ਕੋਈ ਵੇਚਣ ਵਾਲਾ ਵੀ ਲੈ ਜਾਊਗਾ ਨਾ ਵੀਰ।
ਹਾਂਜੀ।
ਇਧਰੋਂ ਮੜੀ ਵਿਖਾ ਦਿਓ। ਆ ਵੇਖੋ ਨਾੜ ਨੂੜ ਕੈਂਜਰ, ਨਿੱਕੀਆਂ ਨਿੱਕੀਆਂ ਮਿਲਕ ਵੇਨਸ ਵੇਖ ਲਓ ਕਿਸ ਤਰ੍ਹਾਂ ਜੀ।
ਹਾਂ ਦੇਖੋ,
ਹਾਂਜੀ।
15-16 ਕਿਲੋ ਵੱਛੀ ਦੁੱਧ ਪਾਊਗੀ।
ਠੀਕ ਆ।
ਇਹ ਨਾ ਕੋਈ ਸੇਵਾ ਨਾ ਕਰੇ ਤਾਂ ਆਖੇ 15-16 ਕਿਲੋ ਕੱਢਿਆ ਨਹੀਂ ਆ।
ਅੱਛਾ।
ਸੇਵਾ ਕਰ ਲੂਗਾ, ਚੋਲੂਗਾ।
ਤੇ ਬਾਕੀ ਇਹ ਆ ਵੀ ਚਲੋ ਤਸੱਲੀ ਕਰਕੇ ਪਾਸ ਕਰਕੇ ਲੈ ਜਾਣਾ ਤੁਹਾਡੇ ਕੋਲ।
ਵੀਰ ਜੀ 1000 ਹੋਰ ਛੱਡ ਦਾਂਗੇ, ਪੂਰੇ 37,000 ਦੀ ਵੱਛੀ ਦੇ ਦਾਂਗੇ।
37,000 ਦੀ ਜਿਹੜੀ ਕਹਿੰਦੇ ਵੀ ਤੇ
ਮੌਕੇ ਤੇ ਮਾਨਤਾਨ ਲਾਵੇ, ਕੋਈ ਫੋਨ ਲਾਵੇ, ਮਾਨਤਾਨ ਖੁੱਲੇ ਹੋ ਜਾਣਗੇ।
ਹੋਰ ਕਰ ਜੋ। ਠੀਕ ਹੈ।
ਹਾਂਜੀ ਹਾਂਜੀ, ਬਾਕੀ ਭਾਰ ਪਿੱਛੇ ਦੀ ਆਪਣੀ ਫੁੱਲ ਗਾਰੰਟੀ ਗੱਭਣ ਡੰਗਰ।
ਠੀਕ ਹੈ ਜੀ।
ਹਾਂਜੀ ਹਾਂਜੀ।
ਇੱਥੇ ਆਓ ਤੇ ਆਪਣੀ ਤਸੱਲੀ ਕਰੋ, ਪਾਸ ਕਰਕੇ ਖੜੋ ਜੀ।